ਲੈ ਭੈਣ ਜੀ, ਕੀ ਕਰਗੇ, ਸਰਦਾ ਨੀ ਗਾ ਇੱਕ। ਜੇ ਕੋਈ ਮੰਜੇ ਭਰਦੇ ਤੇ ਆ ਗਈ ਤੇ ਆਪਾਂ ਨੂੰ ਕੋਈ ਕੀ ਕਹੂਗੀ?
ਨੀ ਭੈਣੇ, ਕਹਿੰਦੇ ਹੁੰਦੇ ਆ ਨਾ, ਮਰਿਆ ਨਾਲ ਮਰਿਆ ਨਹੀਂ ਜਾਂਦਾ। ਮੁੱਕਿਆਂ ਦੇ ਕੰਮ ਮੁੱਕ ਜਾਂਦੇ ਆ, ਜਿਉਂਦੇ ਜੀ ਦੇ ਥੋੜਾ ਕੰਮ ਮੁੱਕੇ ਨੇ। ਹੁਣ ਆਪਾਂ ਤਾਂ ਕਰਨੇ ਪੈਣੇ ਆ, ਕੀ ਕਰੀਏ ਫਿਰ?
ਇਹ ਤਾਂ ਠੀਕ ਆ।
ਹੈਂ,
ਇਹ ਤਾਂ ਠੀਕ ਆ ਭੈਣ ਜੀ, ਕੁਛ ਨਹੀਂ ਛੁੱਟਦਾ ਗਾ, ਮਰੇ ਛੱਡ ਜਾਂਦੇ ਹੈਗੇ।
ਚੱਲ ਬਸ ਲੋਕਾਂ ਤਾਂ ਕਹਿੰਦੇ ਆ, ਹੈਂ।
ਹਾਂ।
ਕਦੇ ਲੋਕਾਂ ਨੇ ਇਹ ਸੁਣਿਆ ਵੀ ਅੱਜ ਉਹਨੇ ਗੱਲ ਨਹੀਂ ਕਰੀ? ਜੇ ਚੰਗਾ ਕਰ ਲੈ ਤਾਂ ਵੀ ਲੋਕਾਂ ਨੇ ਕਹਿਣਾ, ਜੇ ਮਾੜਾ ਕਰ ਲੈ ਫਿਰ ਤਾਂ ਕਹਿਣਾ ਹੀ ਕਹਿਣਾ।
ਹਾਂ ਕਹਿਣਾ ਹੀ ਕਹਿਣਾ, ਲੋਕਾਂ ਦੀਆਂ ਤਾਂ ਗੱਲਾਂ ਗਾ, ਸਰਦਾ ਕਾਸੇ ਬਿਨਾਂ ਨੀ ਗਾ।
ਜਿਨ੍ਹਾਂ ਦੇ ਤੁਰ ਜਾਂਦੇ ਆ ਨਾ, ਉਹਨਾਂ ਨੂੰ ਪਤਾ ਹੁੰਦਾ।
ਹਾਂ, ਉਹਨਾਂ ਨੂੰ ਪਤਾ ਹੁੰਦਾ ਭੈਣੇ ਜਿਹਦੇ ਤੁਰ ਜਾਂਦੇ ਹੈਗੇ।
ਹਾਂ,
ਉਹਰਾ ਕਰ ਭੈਣ ਜੀ।
ਕਰਤਾ। ਚੱਲ ਕੋਈ ਨਾ, ਤਾਂ ਭਰਿਆ ਜਾਊਗਾ ਹੁਣ, ਕੀ ਕਰੀਏ ਫਿਰ।
ਹੋਰ ਇਹ ਤਾਂ ਭਰ ਜਾਗਾ। ਉਹ ਕਾਂ ਸ਼ਰਮ ਜੀ ਆਉਂਦੀ ਹੈ ਵੀ ਜੇ ਕੋਈ ਉੱਤੇ ਆ ਗਿਆ ਵੀ ਕੋਈ ਕੀ ਕਹੂਗਾ।
ਬਾਈ ਕਿੱਕਰ ਸਿਆ ਘਰੀ ਐ?
ਨਹੀਂ, ਆ ਕੌਣ ਆ ਗਿਆ?
ਪਤਾ ਨਹੀਂ ਕੌਣ ਆ ਭੈਣ ਜੀ, ਬੋਲ ਜੇ ਮਾਰੀ ਜਾਂਦਾ ਗਾ।
ਬੇਬੇ, ਬਾਈ ਕਿੱਕਰ ਹੈਗਾ?
ਮੈਂ ਕਿਵੇਂ ਸੀ ਪੁੱਤ?
ਬਾਈ ਕਿੱਕਰ ਸਿਆ ਨਾਲ ਕੰਮ ਸੀ ਬੇਬੇ, ਹੈਗਾ ਤਾਂ ਬੁਲਾ ਦਿਓ।
ਹੈਗਾ ਪੁੱਤ, ਬਹਿ ਜਾ, ਮੈਂ ਸਾਦੀਆਂ ਕਿੱਕਰ ਨੂੰ। ਮੈਂ ਪੁੱਤ ਕਿੱਕਰਾ ਕੁਲਜੀਤ ਤੋਂ ਬੋਲ ਮਾਰਗਾ।
ਬੇਬੇ ਬੁਲਾਉਣੀ ਆ। ਆ ਬਾਹਰ ਆਇਓ ਜੀ ਮਾੜਾ ਜਿਹਾ, ਬਾਹਰ ਆਇਆ ਕੋਈ।
ਕੌਣ ਆਇਆ?
ਆ ਬਿੰਦਰ ਬਾਈ ਆਇਆ ਬਾਹਰ।
ਪਾਣੀ ਲੈ ਕੇ ਆ ਤੂੰ। ਨਾ ਵੀ ਵਿੰਦਰਾ, ਕੀ ਹਾਲ ਆ?
ਹਾਂ ਬਾਈ, ਕੀ ਹਾਲ ਹੈ?
ਠੀਕ ਹੈ, ਠੀਕ ਹੈ, ਠੀਕ ਹੈ, ਬਹਿ ਜਾ।
ਹੋਰ ਸੁਣਾ।
ਠੀਕ ਹੈ, ਵਧੀਆ। ਕਿੱਧਰ ਜਾਇਆ?
ਬਸ ਮੈਂ ਤਾਂ ਬਾਈ ਖੇਤ ਗਿਆ ਸੀਗਾ, ਮੈਂ ਸੋਚਿਆ ਚੱਲ ਬਾਈ ਕਿੱਕਰ ਨੂੰ ਮਿਲ ਆਈਏ। ਹੋਰ ਠੀਕ ਠਾਕ ਹੈ ਸਾਰਾ ਕੁਝ?
ਠੀਕ ਹੈ, ਬਸ ਜਿਵੇਂ ਨਿਭੀ ਜਾਂਦੀ ਹੈ, ਚੱਲੀ ਜਾਂਦੀ ਹੈ। ਉਹ ਪਾਣੀ ਲਿਆ ਛੇਤੀ। ਹੋਰ ਦੱਸ, ਕਿਵੇਂ ਚੱਲੀ ਜਾਂਦਾ ਕੰਮ?
ਬਹੁਤ ਵਧੀਆ, ਬਹੁਤ ਵਧੀਆ।
ਕਣਕ ਤਾਂ ਪੱਕੀ ਪਈ ਆ ਨਾ? ਲਾਈ ਨਹੀਂ ਮਸ਼ੀਨ?
ਹਾਂ, ਕਣਕ ਤਾਂ ਸਿਖਰਾਂ ਤੇ ਜਮਾ ਮੈਂ ਕਿਹਾ।
ਚਲੋ ਵਧੀਆ ਗੱਲ ਆ।
ਹਾਂ
ਮੈਂ ਵੀ ਬਸ ਮਹਾ ਇੱਕ ਅੱਧਾ ਦਿਨ ਦਾ ਵਿਸਾਖੀ ਵਾਲਾ ਦਿਨ ਕੱਢ ਲਈ, ਉਦੋਂ ਬਾਅਦ ਚ ਲੱਗ ਜਾਏਗਾ ਅਗਲੇ ਦਿਨ।
ਹਾਂ, ਆਹੀ ਟਾਈਮ ਹੈ ਬਾਈ, ਮੁੜ ਕੇ ਇਹਦਾ ਕੀ ਪਤਾ ਕਦੋਂ ਲੈ ਪਏ ਥੱਲੇ।
ਹਾਂ, ਪਾਣੀ ਚੱਕ। ਹਾਂ, ਉਹ ਅੱਜ ਵੀ ਭਰਾਊ ਹੋਇਆ ਖੜਾ ਹੈਗਾ।
ਹੂੰ।
ਬਸ ਐਂ ਕਰਕੇ ਮੈਂ ਸੋਚਦਾ ਸੀ, ਮੈਂ ਕਿਹਾ ਚੱਲ ਹੁਣ ਕੱਲ ਨੂੰ ਜਾਇਆ ਅੱਗੇ, ਮੈਂ ਕਿਹਾ ਮੱਥਾ ਟੇਕ ਆਈਏ, ਉਦੋਂ ਬਾਅਦ ਚ ਹੀ ਕਰ ਲਾਂਗੇ। ਹਨਾ।
ਵਧੀਆ ਬਾਈ, ਵਧੀਆ।
ਹੂੰ।
ਹੂੰ।
ਚਾਹ ਬਣਾ ਵਧੀਆ ਜੀ।
ਹੋਰ ਸੁਣਾ ਬਾਈ, ਕੀ ਕਹਿ ਕੇ ਫਿਰ ਹੋਪੀ ਦੇ ਸਹੁਰੇ?
ਹਾਂ ਵਧੀਆ। ਉਹ ਉਹਨਾਂ ਨੇ ਤਾਂ ਕੀ ਕਹਿਣਾ, ਡੂਢ ਮਹੀਨੇ ਦਾ ਟਾਈਮ ਲੈ ਗਏ ਮੇਰੇ ਤੋਂ।
ਹੂੰ।
ਬਾਕੀ ਕਹਿੰਦੇ ਹੁਣ ਸੋਚ ਕੇ ਦੱਸਾਂਗੇ।
ਡੇਢ ਮਹੀਨੇ ਦਾ ਟਾਈਮ ਤਾਂ ਬਾਈ ਐਵੇਂ ਹੀ ਦੇਤਾ, ਜੇ ਬਾਅਦ ਚ ਉਹਨਾਂ ਦਾ ਮਨ ਬਦਲ ਗਿਆ ਫੇਰ?
ਓਏ ਮਨ ਬਦਲੇ ਦਾ ਕੀ ਹੈ ਫਿਰ, ਫਿਰ ਆਪਾਂ ਆਪਦੇ ਹਿਸਾਬ ਨਾਲ ਦੇਖ ਲਾਂਗੇ। ਜੇ ਕਹਿੰਦੇ ਜਿਵੇਂ ਕਰਨਗੇ ਉਵੇਂ ਆਪਾਂ ਕਰ ਲਵਾਂਗੇ।
ਚਲੋ ਵੈਸੇ ਬਾਈ ਕਰ ਲੈਣਾ ਚਾਹੀਦਾ ਉਹਨਾਂ ਨੂੰ।
ਹੈਂ। ਓਏ ਕਰ ਲੈਣਾ ਚਾਹੀਦਾ ਸੀਗਾ, ਮੈਂ ਤਾਂ ਆਪ ਕਹੀ ਜਾਂਦਾ ਸੀ। ਇੱਕ ਤਾਂ ਤੈਨੂੰ ਪਤਾ ਬੁੜੀਆਂ ਗਲ ਪੈ ਜਾਂਦੀਆਂ, ਇਹ ਨਹੀਂ ਮੰਨਦੀਆਂ ਕਿਸੇ ਪਾਸੇ।
ਉਹ ਬਾਈ ਬੁੜੀਆਂ ਦੀ ਇੰਨੀ ਨਹੀਂ ਸੁਣੀਦੀ ਹੁੰਦੀ।
ਬੇ ਪੁੱਤ ਵਿੰਦਰਾ, ਤੂੰ ਇਹਨੂੰ ਸਮਝਾਉਣਾ ਤਾਂ ਕੀ ਸੀਗਾ, ਤੂੰ ਤਾਂ ਆਪ ਹੀ ਇਹਨੂੰ ਪੁੱਠੀਆਂ ਮੱਤਾਂ ਦੇਣ ਲੱਗ ਗਿਆ।
ਹਾਂ ਬੇਬੇ। ਲੈ ਬੇਬੇ, ਮੈਂ ਇਹਨੂੰ ਕਿਹੜੀ ਪੁੱਠੀ ਮੱਤ ਦੇਤੀ? ਮੈਂ ਤਾਂ ਇਹਨੂੰ ਇਹਦੇ ਭਲੇ ਦੀ ਗੱਲ ਹੀ ਕੀਤੀ ਐ।
ਓਏ ਇਹਨਾਂ ਨੂੰ ਭਲੇ ਦਾ ਪਤਾ ਹੀ ਕੋਈ ਨਹੀਂ, ਇਹਨਾਂ ਬੁੜੀਆਂ ਨੂੰ ਕੀ ਪਤਾ ਹੁੰਦਾ ਯਾਰ ਆਪਣੀਆਂ ਗੱਲਾਂ ਦਾ।
ਉਹੀ ਤਾਂ ਗੱਲ ਆ ਬਾਈ।
ਹਾਂ,
ਬੇ ਪੁੱਤ, ਵੀ ਲੋਕ ਕੀ ਆਖਣਗੇ ਆਪਾਂ ਨੂੰ?
ਲੋਕਾਂ ਦਾ ਕੀ ਕਹਿਣਾ ਬੇਬੇ, ਲੋਕ ਤਾਂ ਹੀ ਬੋਲਦੇ ਰਹਿੰਦੇ ਨੇ।
ਲੈ
ਨਾਲੇ ਮੈਂ ਨਹੀਂ ਡਰਦਾ ਕਿਸੇ ਲੋਕਾਂ ਤੋਂ, ਜਿਹੜਾ ਕੁਝ ਕਹਿਣਾ ਕਹੀ ਜਾਣ ਆਪਾਂ।
ਬੇ ਪੁੱਤ, ਇਹਦੀ ਮਾਂ ਬੈਠੀ ਹੈ ਕੋਲੇ।
ਤੇ ਮੈਨੂੰ ਮਾਂ ਦਾ ਡਰ ਹੈ ਇਹਦੀ ਦਾ।
ਉਹ ਕੋਈ ਗੱਲ ਨਹੀਂ ਬੇਬੇ, ਕੁਛ ਨਹੀਂ ਹੁੰਦਾ ਬਾਈ, ਚੱਕ ਦੇ ਫੜੇ, ਕੋਈ ਡਰਨ ਦੀ ਲੋੜ ਨਹੀਂ।
ਡਰ ਕਾਹਦਾ, ਡਰ ਕਾਹਦਾ?
ਹਾਂ
ਆਪਾਂ ਜਦੋਂ ਗੱਲ ਕਰ ਲਈ, 1.5 ਮਹੀਨੇ ਨਾਲ ਗੱਲ ਕੀਤੀ ਆ, 1.5 ਮਹੀਨੇ ਤੋਂ ਬਾਅਦ ਦੇਖਾਂਗੇ ਕੀ ਗੱਲ ਬਣਦੀ ਆ।
ਬਸ।
ਕਿੱਕਰ ਸਿਆਂ, ਮਾੜੀ ਮੋਟੀ ਸ਼ਰਮ ਮੰਨ ਤੂੰ, ਆਹ ਗੱਲ ਕਹਿੰਦਾ ਸੋਹਣਾ ਨਹੀਂ ਲੱਗਦਾ।
ਓਹੋ ਬੇਬੇ, ਕੀ ਸ਼ਰਮ ਮੰਨਾ, ਤੈਨੂੰ ਮੈਂ ਹੀ ਮਿਲਦਾ ਗੱਲਾਂ ਕਹਿਣ ਵਾਸਤੇ? ਮੈਨੂੰ ਮੱਤ ਦਿੰਦੀ ਰਹਿੰਦੀ ਆ ਸਾਰਾ ਦਿਨ। ਕਦੇ ਆਪਦੀ ਧੀ ਨੂੰ ਕੁਛ ਮੱਤ ਦਿੱਤੀ ਆ? ਜਿਹੜੀਆਂ ਗੱਲਾਂ ਦਾ ਮੱਥਾ ਮੇਰੇ ਤੇ ਮਾਰਦੀ ਆ ਨਾ, ਜੇ ਇੰਨਾ ਮੱਥਾ ਇਹਦੇ ਤੇ ਮਾਰਿਆ ਹੁੰਦਾ ਹੁਣ ਨੂੰ ਸਾਰੇ ਕੰਮ ਜਾਣਦੀ ਹੁੰਦੀ ਇਹ।
10 ਸਾਲ ਹੋ ਗਏ ਕਿੱਕਰ ਸਿਆਂ ਮੇਰੀ ਧੀ ਨੂੰ ਇੱਥੇ ਆਈ ਨੂੰ, ਕੀ ਤੁਹਾਡਾ ਡੋਲ ਤਾਂ ਵਿਗਾੜਤਾ? ਕੀ ਨਹੀਂ ਆਉਂਦਾ ਇਹਨੂੰ ਕੰਮ ਧੰਦਾ?
ਓਹੋ ਪੁੱਤ, ਕਿਉਂ ਬੋਲਦਾ ਹੁੰਨਾ ਤੂੰ?
ਓ ਬੇਬੇ, ਮੈਂ ਕੀ ਬੋਲਦਾਗਾ ਹੁਣ? ਦੇਖ ਲੈ, ਹੁਣ ਮੇਰਾ ਦੋਸਤ ਆਇਆ ਬੇਟਾ, ਫਿਰ ਤੁਸੀਂ ਆ ਗਏ। ਤੁਸੀਂ ਇੱਥੇ ਕਰਨਾ ਹੈਗਾ, ਤੁਸੀਂ ਉੱਥੇ ਬੈਠ ਕੇ ਮੰਜਾ ਨਹੀਂ ਬਣ ਸਕਦੀਆਂ ਹੁਣ?
ਉਹ ਬਾਈ ਕੋਈ ਗੱਲ ਨਹੀਂ, ਜੇ ਮੈਂ ਆ ਕੇ ਫੇਰ ਕੀ ਹੋ ਗਿਆ, ਰੌਲਾ ਨਾ ਪਾਓ ਯਾਰ।
ਉਹ ਯਾਰ ਗੱਲ, ਉਹ ਬਿੰਦਰਾ ਗੱਲ ਪਤਾ ਕੀ ਹੈ ਯਾਰ, ਮੈਨੂੰ ਮੈਂ ਰੋਜ਼ ਦੀ ਕਿਚ ਕਿਚ ਤੋਂ ਪਿਆ ਅੱਕਿਆ ਹੈ। ਅੱਛਾ ਮਾਂ ਤਾਂ ਮੇਰੀ ਬੋਲੇ ਮੈਨੂੰ ਕਹੇ, ਉਹ ਬੋਲਦੀ ਨਹੀਂ ਕੁਛ, ਉਹ ਆਪ ਨਹੀਂ ਬੋਲਦੀ ਪਰ ਆਦੀ ਮਾਂ ਨੂੰ ਕਹਿ ਦਿੰਦੀ ਹੈ। ਉਹ ਯਾਰ ਬੈਠਾ ਨਹੀਂ ਉੱਠਣਾ ਦੇਖਦੀ ਯਾਰ, ਮੇਰੇ ਗਲ ਪੈ ਜਾਂਦੀਆਂ।
ਉਹ ਚੱਲ ਬੁੜੀ ਬਾਈ, ਬੁੜੀਆਂ ਦੇ ਆਹੀ ਕੰਮ ਹੁੰਦੇ ਨੇ, ਬੋਲਦੀਆਂ ਰਹਿੰਦੀਆਂ ਉਹ।
ਚਾਹ ਬਣਾ ਲਈ, ਚੱਲ ਕੇ ਜਾ, ਜਾ ਕੇ ਧਰ ਕੇ ਆਈਆਂ ਨਾਲੇ ਉਹ।
ਲਿਆ ਪੁੱਤ, ਜਾਂ ਚਾਹ ਦੀ ਘੁੱਟ। ਭਾਈ ਤੂੰ ਤਾਂ ਸਿਆਣਾ ਬੈਣਾ, ਕੋਈ ਚੱਜ ਦੀ ਗੱਲ ਕਹੇ ਇਹਨੂੰ।
ਉਹ ਮੈਂ ਕੀ ਮਾੜਾ ਕਹਿਤਾ ਜੀ, ਮੈਂ ਤਾਂ ਇਹਨੂੰ ਚੰਗੀ ਗੱਲ ਹੀ ਸੁਣਾਈ ਐ।
ਇਹ
ਬੇ ਪੁੱਤ, ਕੀ ਚੰਗੀ ਸੁਣਾਤੀ ਤੈਂ? ਹੈਂ, ਉਹੀ ਗੱਲ, ਲੋਕ ਕੀ ਆਖਣਗੇ? ਚੰਗੀ ਭਲੀ ਜਦੋਂ ਇਹਦੇ ਆਪ
ਉਹ ਬੇਬੇ, ਲੋਕ ਤਾਂ ਬੋਲਦੇ ਹੀ ਰਹਿੰਦੇ ਨੇ, ਲੋਕਾਂ ਦੇ ਕਿਹੜੇ ਦੋ ਦੋ ਵਿਆਹ ਚਾਰ ਚਾਰ ਵਿਆਹ ਹੁੰਦੇ ਨਹੀਂ, ਜੇ ਦੋ ਕਰਾ ਲੂ ਫੇਰ ਕੀ ਹੋ ਜੂ।
ਭਾ ਇਹ ਨਹੀਂ ਨਾ ਪਤਾ ਇਹਨਾਂ ਨੂੰ, ਇਸ ਗੱਲ ਦਾ ਕੀ ਪਤਾ।
ਦੇਖ ਬਾਹਲਾ ਸੋਹਣਾ ਲੱਗਦਾ ਆਹ ਗੱਲ ਕਹਿੰਦਾ, ਚੌੜਾ ਹੋ ਹੋ ਬਹਿੰਦਾ।
ਦੇਖ।
ਵੇ ਆਪਦੇ ਧੀਆਂ ਵਨੀ ਸੋਚ ਲੈ, ਕੋਠੇ ਜਿੱਡੀਆਂ ਹੋ ਰਹੀਆਂ, ਕੱਲ ਨੂੰ ਵਿਆਹੇਗਾ ਕੀ ਲੋਕ ਕਹਿਣਗੇ?
ਮੇਰੀਆਂ ਧੀਆਂ ਨਾ ਮੈਂ ਵਿਆਹੁਣੀਆਂ ਨਾ, ਤੁਹਾਡੇ ਤੋਂ ਨਹੀਂ ਕੁਝ ਮੰਗਿਆ, ਨਾਲੇ ਤੁਹਾਡੇ ਤੋਂ ਜੇ ਮੰਗ ਵੀ ਲਿਆ ਤਾਂ ਕੀ ਗਰੰਟੀ ਹੈ ਕਿ ਤੁਸੀਂ ਕੁਝ ਦਿਓਗੇ? ਉਹ ਜਿਹੜੇ ਆਪਦੀ ਧੀ ਨੂੰ ਕੁਝ ਨਹੀਂ ਦੇ ਸਕੇ, ਉਹ ਮੇਰੀਆਂ ਧੀਆਂ ਨੂੰ ਕੀ ਦੇ ਦੂਗੇ? ਮਾਰਦੀ ਆ ਗੱਲਾਂ
ਓਹੋ ਭੈਣ ਜੀ, ਇਹਨੂੰ ਤਾਂ ਬੋਲਣ ਦੀ ਆਦਤ ਆ ਗਈ। ਤੂੰ ਉੱਥੇ ਚੱਲ ਮੰਜੇ ਕੋਲੇ, ਮੈਂ ਆਉਣੀ ਹੈਗੀ।
ਲੈ ਭੈਣੇ, ਤੂੰ ਵੀ ਸਿਆਣੀ ਵਿਆਣੀ ਐ, ਮੈਨੂੰ ਮੰਜੇ ਕੀ ਚੰਗੇ ਲੱਗਦੇ ਬੁਣਨੇ? ਮੇਰੀ ਤਾਂ ਧੀ ਦਾ ਘਰ ਉਜੜੀ ਜਾਂਦਾ, ਹੱਦ ਹੋਈ ਪਈ ਐ ਤੁਹਾਡੇ। ਅਕੇ ਉੱਥੇ ਬਹਿ ਜਾ।
ਨਾ। ਫੇਰ ਹੁਣ ਕੀ ਕਰੂਗੀ ਇਹ? ਇਹ ਥਾਣੇਦਾਰ ਲੱਗੀ ਐ।
ਲੈ ਕਿਉਂ ਥਾਣੇਦਾਰ ਨਹੀਂ ਲੱਗੀ? ਮੇਰੀ ਧੀ ਇਸ ਘਰ ਦੀ ਮਾਲਕਣ ਐ।
ਦੇਖ ਲੈ ਮੰਮੀ, ਮੈਂ ਤੈਨੂੰ ਇੱਕ ਗੱਲ ਕਹੀ ਜਾਨਾਗਾ ਵੀ ਜੇ ਤੂੰ ਕੁੜੀ ਵਸਾਉਣੀ ਐ ਇੱਥੇ ਤਾਂ ਮੇਰੀ ਹਾਂ ਦੇ ਵਿੱਚ ਹਾਂ ਮਿਲਾਇਆ ਕਰੋ,
ਇਹ ਗੱਲ ਛੱਡ ਦੇ ਕਿੱਕਰ ਸਿਆ ਵੀ ਮੈਂ ਤੇਰੀ ਹਾਂ ਦੇ ਵਿੱਚ ਹਾਂ ਮਿਲਾ ਦੂੰ।
ਜੇ ਨਹੀਂ ਮਿਲਾਉਣੀ ਤਾਂ ਬਸ ਠੀਕ ਹੈ। ਹਾਂ ਤੇ ਚਾਹ ਨਾਲੇ ਹੋਰ
ਚੱਲ ਕੋਈ ਨੀ ਭੈਣ ਜੀ, ਉੱਥੇ ਚੱਲ, ਮੈਂ ਵੀ ਆਉਣੀ ਮੰਜੇ ਕੋਲੇ।
ਲੈ ਬਈ ਚਾਹ।
ਚੱਲ ਕੋਈ ਨਹੀਂ ਕਿੱਕਰ ਸਿਆਂ, ਇਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ ਹੀ ਰਹਿੰਦੀਆਂ।
ਹੁੰਦੀਆਂ ਰਹਿੰਦੀਆਂ ਨੀ ਯਾਰ। ਆ ਲੈ ਚੱਕ ਕੇ ਉਹਦਾ।
ਕਿਵੇਂ ਮੱਚਦਾ ਸੱਚੀ ਗੱਲ ਕਹੇ ਤੂੰ।
ਮੱਚੂਗਾ ਮੈਂ ਤਾਂ, ਤੂੰ ਦੱਸ ਮੈਥੋਂ ਕੀ ਲੈਣਾਗਾ?
ਹਾਂ, ਲੈਣਾ ਕਿਉਂ ਨਹੀਂ? ਮੈਂ ਸਾਰਾ ਕੁਝ ਹੀ ਲੈਣਾ।
ਲੈਣਾ ਸਾਰਾ ਕੁਝ, ਉਹ ਤਾਂ ਬੋਲਦੀ ਨਹੀਂ ਜਿਹਨੂੰ ਚਾਹੀਦਾਗਾ, ਤੈਨੂੰ ਬਾਹਲਾ ਹੋਗਾ
ਹਾਂ, ਮੇਰੀ ਧੀ ਨੂੰ ਤਾਂ ਤੁਸੀਂ ਦਬਾ ਰੱਖਿਆ। ਹਾਂ, ਆ ਜਿਹੜੇ ਫੜਪੇਜ ਜੇ ਕਰਦਾ, ਕਦੇ ਰੋਟੀ ਵਗਾ ਕੇ ਮਾਰੀ, ਕਦੇ ਥਾਲੀਆਂ ਵਗਾ ਕੇ ਮਾਰੀਆਂ।
ਦਬਾ ਰੱਖਿਆ ਨਾਲੇ ਹੋਰ ਮਾਰੀਆਂ ਭਗਾ ਕੇ ਨਾਲੇ ਹੋਰ, ਜੇ
ਹਾਂ
ਨਾ ਜੇ ਮੈਂ ਬੋਲਦੀ ਨਹੀਂ ਤਾਂ ਤੂੰ ਮੇਰੀ ਮਾਂ ਨੂੰ ਐ ਪੁੱਠਾ ਸਿੱਧਾ ਬੋਲੇਂਗਾ?
ਇੰਨੀ ਔਖੇ। ਅੱਛਾ ਤਾਂ ਹੁਣ ਤੂੰ ਵਿੱਚ ਬੋਲੇਂਗੀ ਮੇਰੇ ਹੈ?
ਮੈਂ ਬੋਲੂੰਗੀ, ਮੈਂ ਆਪਦੇ ਪਿੱਛੇ ਨਹੀਂ ਬੋਲਦੀ। ਤੂੰ 100 ਛਿੱਤਰ ਮਾਰਦਾ ਮੇਰੇ। ਅੱਜ ਮੇਰੀ ਮਾਂ ਨੂੰ ਜੇ ਕੁਝ ਬੋਲਿਆ ਮੈਂ ਤਾਂ ਬੋਲੂ ਜ਼ਰੂਰ।
ਤੇ ਤੇਰੀ ਮਾਂ ਸਾਡੀ ਗੱਲ ਦੇ ਵਿੱਚ ਬੋਲਦੀ ਕਿਉਂ ਹੈ?
ਤੂੰ ਬੋਲ ਸਕਦੀ ਆ,
ਕਿਉਂ ਬੋਲ ਸਕਦੀ ਹੈ? ਮੇਰੇ ਕੋਲ ਬਾਹਰਲਾ ਬੰਦਾ ਆਇਆ ਬੈਠਾ, ਮੇਰਾ ਦੋਸਤ ਆਇਆ ਬੈਠਾ, ਤੁਹਾਡਾ ਤਾਂ ਮਤਲਬ ਹੀ ਨਹੀਂ ਬਣਦਾ ਵਿੱਚ ਗੱਲ ਕਰਨ ਦਾ।
ਤੂੰ ਤਾਂ ਮੇਰਾ ਘਰ ਪੱਟੀ ਜਾਂਦਾ।
ਪੱਟੀ ਜਾਂਦਾ ਮੈਂ ਤੇਰਾ ਘਰ ਨਾਲੇ ਹੋਰ, ਤੇਰਾ ਘਰ ਪੱਟਿਆ ਨਹੀਂ, ਤੇਰਾ ਘਰ ਪੱਟਿਆ ਜਾਊਗਾ ਹੁਣ ਮੈਂ ਤੈਨੂੰ ਦੱਸਾਂ।
ਉਹ ਚੱਲ ਕੋਈ ਨਹੀਂ ਕਿੱਕਰ ਬਾਈ, ਸ਼ਾਂਤ ਰਹਿ।
ਨਹੀਂ ਯਾਰ, ਇਹ ਸਿਰ ਤੇ ਸਿਰ ਤੇ ਚੜੀ ਜਾਂਦੀਆਂ ਨੇ ਗੱਲ।
ਉਹ ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ।
ਭਾਈ, ਇਹ ਸਾਰੀ ਅੱਗ ਤੂੰ ਲਾਤੀ ਆ ਕੇ, ਠੀਕ ਹੈ ਕਾ ਸਾਡੇ ਘਰ 'ਚ।
ਮੈਂ ਕੀ ਅੱਗ ਲਾਤੀ ਜੀ?
ਹਾਂ
ਇਹਨੇ ਕੀ ਅੱਗ ਲਾਤੀ?
ਮੈਂ
ਇਹਨੇ ਕੀ ਅੱਗ ਲਾਈ ਹੈ?
ਹਾਂ,
ਤਾਂ ਕੋਈ ਅੱਗ ਨਹੀਂ ਲਾਈ ਹੈਗੀ।
ਹਾਂ
ਅੱਗ ਹੀ ਲਾਈ ਐ।
ਨਹੀਂ ਨਹੀਂ,
ਚੰਗਾ ਹੋ ਗਿਆ ਇਹ, ਵਧੀਆ ਹੋ ਗਿਆ, ਇਹੋ ਜਿਹੀਆਂ ਗੱਲਾਂ ਕਰਦੇ।
ਫਿਰ ਉਹਨਾਂ ਨੇ ਤਾਂ ਸਹੀ ਗੱਲ ਕੀਤੀ ਹੈ, ਉਹਨਾਂ ਨੇ ਕੋਈ ਮਾੜੀ ਗੱਲ ਤਾਂ ਨਹੀਂ ਕੀਤੀ।
ਇਹ ਕਿੱਕਰ ਸਿਆ ਤੈਨੂੰ ਸਹੀ ਗੱਲਾਂ ਲੱਗਦੀਆਂ, ਮੇਰੇ ਦਿਲ ਨੂੰ ਪੁੱਛ ਕੇ ਦੇਖ, ਮੇਰਾ ਕਾਲਜਾ ਪਾੜਿਆ ਹੋਇਆ।
ਜੇ ਤੇਰਾ ਕਾਲਜਾ ਪਾੜਿਆ ਹੁੰਦਾ ਨਾ ਤਾਂ ਜਿਹੜਾ ਮਹੀਨਾ ਹੋ ਗਿਆ ਇੱਥੇ ਬੈਠੀ ਨੂੰ, ਤੂੰ ਉਹ ਰਵੇਂ ਦੀ ਜਾ ਕੇ ਪੇਕੇ ਬਹਿ ਜਾਂਦੀ, ਨਾਲੇ ਇਹਨੂੰ ਲੈ ਜਾਂਦੀ ਆਪਦੇ ਘਰੇ।
ਕਿਉਂ, ਕਾਹਦੇ ਵਾਸਤੇ ਲੈ ਜਾ? ਆ ਮੇਰੀ ਧੀ ਦੇ ਦੁੱਖ ਮਾਰੀ ਬੈਠੀ ਐ ਇੱਥੇ, ਜੀ ਨਹੀਂ ਕਰਦਾ ਕਿਸੇ ਦਾ ਵੀ ਧੀ ਦੇ ਬਾਹਰ 'ਚ ਬੈਠੇ ਮੈਂ ਆ ਕੇ।
ਹਾਂ ਜੀ ਨਹੀਂ ਕਰਦਾ। ਹਾਂ ਬੈਠੀ ਆ ਇੱਥੇ, ਆ ਜਾਂਦੀ ਇੱਥੇ, ਉਹਨੂੰ ਭਿੱਤੀਆਂ ਪੜਾਈ ਜਾਂਦੀ ਵੀ ਤੂੰ ਨਾ ਬੋਲ, ਮੈਂ ਕਰੂੰ ਗੱਲ, ਮੈਂ ਕਰੂੰ ਗੱਲ। ਨਾ ਕੋਈ ਬੈਠਾ ਦੀ ਨਾ ਉਹ। ਬੇਬੇ ਕੁਛ ਕਹਿੰਦੀ ਕਿਉਂ ਨਹੀਂ ਤੂੰ?
ਆ ਇਸੇ ਦੀ ਜ਼ਬਾਨ ਨੇ ਤਾਂ ਮਾਰਿਆ।
ਕੋਈ ਨਹੀਂ ਭੈਣ ਜੀ, ਤੇਰਾ ਨਹੀਂ ਹੱਕ ਬੋਲਣ ਦਾ ਹੈਗਾ ਗਾ, ਅਸੀਂ ਮਾਂ ਪੁੱਤ ਕਰਾਂਗੇ ਗੱਲ।
ਗਿੱਦੜ ਬਘਿਆੜਾਂ ਦੀ ਇੱਕ ਗੱਲ ਐ ਤੁਹਾਡੀ ਤਾਂ, ਮਾਂ ਪੁੱਤ ਕਰੋਗੇ ਗੱਲ ਤੁਸੀਂ।
ਲੈ ਅਸੀਂ ਕਿੱਧਰ ਘਰ ਦੀ ਗੱਲ ਆ ਗਈ।
ਲੈ ਬਾਈ ਕਿੱਕਰ ਸਿਆ, ਤੂੰ ਤਾਂ ਕਹੇਂਗਾ ਵੀ ਮੈਂ ਤਾਂ ਕਦੇ ਕਲੇਸ਼ ਪੈ ਗਿਆ ਹੈ।
ਉਹ ਨਹੀਂ ਯਾਰ, ਇਹਨਾਂ ਦਾ ਕੰਮ ਹੋਇਆ, ਬਾਕੀ ਕੋਈ ਗੱਲ ਨਹੀਂ ਬਾਈ, ਤੂੰ ਚੱਲ, ਮੈਂ ਤੇਰੇ ਕੋਲੇ ਆਉਣਾ ਯਾਰ, ਉੱਥੇ ਤੇਰੇ ਘਰੇ ਬੈਠ ਕੇ ਗੱਲ ਕਰ, ਠੀਕ ਹੈ ਨਾ?
ਚਲੋ ਕੋਈ ਨਹੀਂ,
ਹੂੰ
ਇਹਨਾਂ ਤਾਂ ਮਾਮਾ ਧੀਆਂ ਦੇ ਇਹੀ ਕੰਮ ਹੀ ਆ ਰੋਜ਼ ਪੁੱਤ।
ਚਲੋ ਠੀਕ ਆ,
ਹਾਂ
ਚਲੋ ਕੋਈ ਗੱਲ ਨਹੀਂ, ਸ਼ਾਂਤੀ ਰੱਖਿਆ ਕਰੋ ਘਰੇ।
ਸ਼ਾਂਤੀ ਹੈ ਬਾਈ, ਕੋਈ ਗੱਲ ਨਹੀਂ, ਚੱਲ ਮੈਂ ਆਉਣਾ ਤੇਰੇ ਕੋਲੇ। ਚੰਗਾ।
ਚਲ ਠੀਕ ਆ ਬਾਈ, ਓਕੇ।
ਹਾਂ
ਨਾ ਬੇਬੇ ਸਮਝਾਉਣਾ ਤਾਂ ਕੀ ਹੈ, ਸਗੋਂ ਹੋਰ ਭਖਾਈ ਜਾਂਦੀ ਇਹਨੂੰ।
ਕੁੜੇ ਪੁੱਤ, ਮੈਂ ਤਾਂ ਸੋਥੋਂ ਨਾ ਅੱਕੀ ਪਈ ਹੈਗੀ, ਆਪਦਾ ਨਾ ਤੁਸੀਂ ਆਪ ਨਿਪਟੋ।
ਹਾਂ, ਉਂਗਲਾਂ ਲਾ ਦਿਆ ਕਰ ਪਹਿਲਾਂ ਪੁੱਤ ਨੂੰ, ਹੁਣ ਮੇਰੀ ਧੀ ਨੂੰ ਕਹਿੰਦੀ ਆਪਦਾ ਆਪ ਹੀ ਨਿਪਟੋ। ਹਾਂ, ਇਸੇ ਦੀ ਜੀਭ ਨੇ ਮਰਵਾਇਆ ਜਿਹੜਾ ਤਾਲਾ ਲਾ ਰੱਖਿਆ ਸੀ, ਜੇ ਉਦੋਂ ਦੀ ਬੋਲਦੀ ਆ ਕੰਮ ਨਹੀਂ ਸੀ ਹੁੰਦੇ।
ਨਾ ਇਹ ਕੀ ਬੋਲਦੀ ਮੇਰੇ ਮੂਹਰੇ?
ਹਾਂ, ਕਿਉਂ ਬੋਲੇ ਨਾ, ਕੀ ਗੱਲ ਮੁੱਲ ਵੇਚੀ ਅਸੀਂ?
ਕੀ ਬੋਲਦੀ? ਤੂੰ ਬੋਲ, ਤੂੰ ਬੋਲ ਲਾ। ਹਾਂ ਮੁੱਲ ਵੇਚੀ ਐ,
ਹਾਂ, ਪੈਸੇ ਲੈ ਲਏ ਤੇ ਤੋਂ ਝੋਲੀ ਭਰਾ ਲਈ ਸੀ, ਗੱਲਾਂ ਵੇਖ ਕਰਦਾ।
ਚੋਰੀ ਭਰਾ ਲਈ ਸੀ। ਤੇ ਜਿਹੜਾ ਇੱਥੇ ਬੈਠ ਕੇ ਮੇਰਾ ਘਰ ਖਾਈ ਜਾਂਦੀ ਆ ਉਹ ਕੀ ਖਾ ਗਈ?
ਬੋਲੂੰਗੀ। ਕਿਉਂ, ਕੀ ਖਾ ਗਈ? ਖਾ ਗਈ, ਦੇਖ ਤਾਂ ਸਹੀ, ਗੱਲਾਂ ਵੇਖ ਕਰਦਾ।
ਸ਼ਰਮ ਨਹੀਂ ਆਉਂਦੀ? ਲੋਕ ਦਾ ਧੀਆਂ ਦੇ ਘਰ ਦਾ ਪਾਣੀ ਨਹੀਂ ਪੀਂਦੇ, ਤੈਨੂੰ ਡੂਢ ਮਹੀਨਾ ਹੋ ਗਿਆ ਇੱਥੇ ਆਈ ਨੂੰ।
ਆ ਤੇਰੀ ਕਰਤੂਤ ਨਾਲ ਬੈਠੀ ਐ, ਕਹਿ ਕੇ ਤਾਂ ਹਟੀ ਐ।
ਮੇਰੀ ਕਰਤੂਤ।
ਮੈਂ ਕਦੋਂ ਤੇਰੇ ਦਰਸ਼ਨ ਪਾਉਣੀ ਆਏ ਜੇ?
ਹਾਂ ਦਰਸ਼ਨ ਪਾਉਣੀ ਆ, ਜਾ ਵਗ ਜਾ ਉੱਥੇ ਅੰਦਰ ਜਾ ਕੇ ਬਹਿ ਜਾ, ਮੈਂ ਆਪਦੀ ਮਾਂ ਨਾਲ ਗੱਲ ਕਰਨੀ ਹੈ, ਠੀਕ ਹੈ ਨਾ?
ਮੈਂ ਤਾਂ ਬਾਹਰ ਤੇ ਹਾਰ ਆਉਂਦੀ ਸੀ।
ਇਹਨੂੰ ਕਹਿ ਦੇ ਤੇਰੀ ਮਾਂ ਜੀ ਨੂੰ ਕਿ ਵਗ ਜਾ ਇੱਥੋਂ।
ਬਹਿ ਜਾ ਨਾਲੇ ਹੋਰ। ਹਾਂ
ਮੇਰੀ ਮਾਂ ਤਾਂ ਬੋਲੂਗੀ ਆਈ।
ਬੋਲੂਗੀ ਇਹਨੂੰ ਤਾਂ
ਹਾਂ, ਲੈ
ਤੇਰੀ ਮਾਂ ਕਿਵੇਂ ਬੋਲੂਗੀ ਕੁੜੇ?
ਮੈਂ ਦੱਸਦਾ, ਬੋਲੂਗੀ ਇਹ।
ਖਬਰਦਾਰ ਹੋ ਜੀ ਹੱਥ ਲਾ ਮੇਰੀ ਕੁੜੀ ਦੇ।
ਤੈਨੂੰ ਤੈਨੂੰ ਮੈਂ ਦੱਸਦਾ, ਤੈਨੂੰ ਬੋਲੂ।
ਕੀ ਗੱਲ, ਕਾਹਦੇ ਵਾਸਤੇ ਮਾਰਦਾ ਤੂੰ? ਹੈਂ?
ਮਾਰਦਾ ਕਿਉਂ ਇਹਨੂੰ ਮੈਨੂੰ ਦੱਸਣ ਦੇ ਇੱਕ ਮਿੰਟ।
ਇੱਧਰ ਹੋ, ਹੋ ਇੱਧਰ। ਨਾ ਲੈ, ਮੈਂ ਜਦੋਂ ਜੀ ਕਰਦਾ ਉਹਦੀ ਜੁੰਡਾ ਫੜ ਲੈਂਦਾ।
ਹੁਣ ਦੱਸ, ਹੁਣ ਦੱਸ, ਦੱਸ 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 ਕਿਉਂ ਕੀ ਕਹਿੰਦੀ?
ਇੱਧਰ ਹੋ, ਛੱਡ ਦੇ ਕੁੜੀ ਨੂੰ। ਨਾ ਤੇਰਾ ਮਤਲਬ
ਮਤਲਬ ਕੀ ਹੈ? ਬੋਲਦੀ ਕਿਵੇਂ ਹੈ ਮੇਰੇ ਮੂਹਰੇ?
ਬੋਲੇ ਨਾ,
ਬੋਲੂੰਗੀ ਆਪਦੀ ਮਾਂ ਨੂੰ।
ਬੋਲੂਗੀ ਨਾਲੇ ਹੋਰ।
ਬੋਲੂਗੀ ਇਹ ਤਾਂ। ਹੱਦ ਹੋਈ ਪਈ ਐ ਤੇਰੀ, ਸ਼ਰਮ ਨਹੀਂ ਮੰਨਦਾ ਜਮੀ ਵੀ।
ਤੂੰ ਜ਼ਿਆਦਾ ਹੀ ਉਹ ਹੋ ਗਿਆ ਸਿਰ ਚੜ ਕੇ।
ਤੂੰ ਮੈਂ ਲਾਪੜਾ ਮਾਰਨਾ ਗੰਦੀ ਐ, ਤੂੰ ਭੱਜ ਇੱਥੋਂ।
ਲਾਪੜਾ ਮਾਰੂ, ਆਹੀ ਕਰਤੂਤਾ ਜੋਗਾ ਹੈ, ਹੋਰ ਕੁਝ ਕੱਢਣ ਪਾਉਣ ਨੂੰ ਹੈਗਾ ਤੇਰੇ ਤੇ?
ਬੇਬੇ ਇਹਨੂੰ ਕਹਦੇ ਇੱਥੋਂ ਵਗ ਜੂਗੀ, ਮੈਂ ਕਹੀ ਜਾਂਦਾ ਫਿਰ ਇੱਥੇ ਕਲੇਸ਼ ਵਧੂਗਾ।
ਹਾਂ,
ਕੁੜੇ ਭੈਣ ਜੀ, ਤੂੰ ਸਾਡੇ ਘਰ ਦਾ ਖਹਿੜਾ ਛੱਡ ਦੇ, ਬਸ ਲੈਣ ਦੇ ਇਹਨਾਂ ਨੂੰ।
ਐ ਕਿਵੇਂ ਛੱਡਦਾ ਹੈ? ਧੀ ਵਿਆਹੀ ਐ ਮੇਰੀ ਇਸ ਘਰੇ ਤੇ ਊਂ
ਤੂੰ ਰੋ।
ਮੈਂ ਤਾਂ ਆਹ ਪਈ ਹੈ ਜੁੱਤੀ ਤੇ ਆਹ ਪਈ ਹੈ ਜੁੱਤੀ ਦੇ ਮੁੱਦੇ ਹੋਗੇ, ਮੈਂ ਨਾ ਅੱਜ ਰੱਖਾਂ ਨਾ ਰੱਖਾਂ ਗੱਲ।
ਨਹੀਂ ਬੈਠੀ ਮੈਂ।
ਚੱਲ ਬਈ ਕੱਪੜੇ ਲੈ ਕੱਢ ਇੱਥੋਂ, ਵਗ ਜਾ ਇੱਥੋਂ।
ਤੇਰੇ ਤਾਂ ਵੱਡੇ ਵੀ ਰੱਖਣਗੇ। ਹਾਂ, ਤੇਰੇ ਕਹੇ ਤੋਂ ਨਹੀਂ ਨਿਕਲਦੀ ਇਹ।
ਇੱਥੇ ਬਸ ਕੇ ਦਿਖਾਈ, ਕੋਈ ਗੱਲ ਨਹੀਂ, ਇੱਥੇ ਹੀ ਆ ਮੈਂ, ਠੀਕ ਹੈ ਨਾ?
ਹਾਂ, ਗੱਲਾਂ ਦੇਖ ਕਰਦਾ। ਹਾਂ, ਸ਼ਰਮ ਨਹੀਂ ਆਉਂਦੀ ਚੌਰੇ ਨੂੰ।
ਤੁਸੀਂ ਜਾਨੀ ਆ ਤਾਂ ਕਿਉਂ ਨਹੀਂ ਤੁਸੀਂ? ਤੈਨੂੰ ਵੀ ਕੱਢੂ, ਤੈਨੂੰ ਵੀ ਕੱਢੂੰਗਾ ਇੱਥੋਂ ਮੈਂ।
ਹਾਂ, ਕੱਢਦੀ ਤੂੰ ਜੇ ਕੱਢ ਹੁਣੀ ਕੱਢ।
ਮਾਰਦਾ ਗੱਲਾਂ।
ਹਾਂ, ਸ਼ਰਮ ਨਹੀਂ ਆਉਂਦੀ ਚੌਰੇ ਨੂੰ, ਦੂਜੇ ਵਿਆਹ 'ਚ ਚੌੜਾ ਹੋਇਆ ਪਿਆ।
ਹਾਂ ਚੌਰਾ, ਤੂੰ ਚੌਰੀ, ਤੂੰ ਚੌਰੀ ਇੱਥੇ ਜਿਹੜੀ ਆ ਕੇ ਸਾਡੇ ਘਰੇ ਫਸੀ ਬੈਠੀ ਆ।
ਹਾਂ, ਅੱਜ ਨਾ ਜਿਹੜੀ ਮੰਗ ਸੀ ਉਹ ਮੁੱਕ ਗਿਆ, ਹੁਣ ਉਹਦਾ ਇੱਥੇ ਕੀ ਰਹਿ ਗਿਆ?
ਰਹਿ ਗਿਆ ਇੱਥੇ
ਕੁੜੇ ਹੈ ਕਾਹਤੋਂ
ਦੇ ਗਿਆ ਕਿਸੇ ਥਾਂ
ਮੈਂ।
ਨੀ, ਉਹ ਸਾਰਾ ਕੁਛ ਹੀ ਇੱਥੇ ਹੈਗਾ।
ਦਾ ਕੀ ਸਾਰਾ ਕੁਛ ਆਦਾ
ਲੈ
ਕਿਉਂ ਇਹਨਾਂ ਨਾਲ ਮੱਥਾ ਮਾਰਿਆ? ਇਹ ਨਹੀਂ ਸੁਧਰਨ ਵਾਲੇ।
ਆ। ਤੇਰੀ ਜ਼ਬਾਨ ਸੁਧਰਦੇ ਤਾਂ ਬਥੇਰਾ ਸੁਧਰ ਜਾਣਗੇ ਇਹ। ਹਾਂ
ਮੈਂ ਕੀ ਕਰਾਂ? ਮੈਨੂੰ ਤਾਂ ਐ ਸੀ ਵੀ ਜੇ ਮੈਂ ਚੁੱਪ ਕਰੀ ਰੱਖੂੰਗੀ ਖਰੇ ਮੈਂ ਇਹ ਸੁਧਰ ਹੀ ਜਾਣ, ਪਰ ਨਹੀਂ, ਇਹਨਾਂ ਨੇ ਮੈਨੂੰ ਬੁਲਾ ਕੇ ਹੀ ਛੱਡਿਆ।
ਹਾਂ, ਭੈਣ ਜੀ ਤੂੰ ਮਾੜੀ ਮੋਟੀ ਸ਼ਰਮ ਮੰਨ, ਸਿਆਣੀ ਬਹਿਣੀ ਐ ਤੂੰ। ਕਿੱਥੇ ਤਾਂ ਐ ਕਹਿਣਾ ਸੀ ਵੀ ਨਾ ਪੁੱਤ ਇਹ ਕੰਮ ਚੰਗਾ ਨਹੀਂ ਹੁੰਦਾ।
ਲੈ ਆ ਕੇ ਭੈਣ ਜੀ ਤੂੰ ਸ਼ਰਮ ਮੰਨ, ਮੈਂ ਕਾਹਦੀ ਸ਼ਰਮ ਮੰਨ ਲਾ?
ਹੋ ਕੇ ਬਹਿ ਗਈ ਇਹ ਤਾਂ ਪੁੱਤ ਦੀ।
ਪੁੱਤ ਦੀ ਤਾਂ ਬਣਨਾ ਹੀ ਸੀਗਾ ਤੇਰੀ ਮਾਂ। ਤੂੰ ਤਾਂ ਨਾ ਤੂੰ ਕਿਵੇਂ ਆਪਦੀ ਮਾਂ ਦੀ ਬਣੀ ਖੜੀ ਹੈ ਕਿ ਮੈਂ ਨਾ ਬਣਾ ਲਿਆ ਪੁੱਤ ਦੀ?
ਹੈਂ, ਸੌ ਸੌ ਕੁਛ ਬੋਲਦਾ ਹੈਗਾ, ਤੂੰ ਸਮਝਾ ਨਹੀਂ ਸਕਦੀ?
ਚਾਰ ਤੀਵੀਆਂ ਲਿਆ ਦੇ ਤੇਰੇ ਪੁੱਤ ਦੇ ਫਿਰ, ਜੇ ਪੁੱਤ ਦੀ ਬਣਨਾ ਨਾ ਹੋਰ ਲਿਆ ਦੇ ਚਾਰ ਤੀਵੀਆਂ।
ਕਿਆ ਕਾਹਤੋਂ ਲਿਆ ਚਾਰ ਤੀ ਮੰਗਾ ਮੈਂ?
ਹਾਂ, ਬਾਹਲੀ ਬਹਾ ਦੇਈਦੀ ਐ, ਪਿੰਡ ਸ਼ਾਬਾਸ਼ੇ ਦੇਊਗਾ ਤੁਹਾਨੂੰ।
ਮਾੜੀ ਮੋਟੀ ਸੰਗ ਮੰਨ ਤੂੰ ਬੋਲਦੀ।
ਹਾਂ ਹਾਂ, ਮੈਂ ਤਾਂ ਸੰਗ ਮੰਨਾ, ਸੋਨੂੰ ਨਹੀਂ ਸੰਗ ਆਉਂਦੀ।
ਆਹੋ ਕੁੜਮਾ ਨਾ ਕੁੜਮਾਚਾਰੀ ਚ ਆਈ ਆ ਤੂੰ।
ਬੇਸ਼ਰਮ ਕੁੜਮਾਚਾਰੀ, ਤੁਸੀਂ ਕਿਹਦਾ ਕੁੜਮਾਚਾਰੀ ਵਾਲੀ ਗੱਲ ਕਰਦੇ ਹੋ?
ਆਹੋ
ਤੇਰਾ ਪੁੱਤ ਕਰਦਾ ਗੱਲ? ਗੱਲਾਂ ਦੇਖ ਕਰਦੀ ਐ।
ਸੰਗ ਹੀ ਨੀ ਮੰਨਦੀਆਂ ਮਾਵਾਂ ਧੀਆਂ, ਰੋਜ਼ ਢਾਹ ਲੈਂਦੀਆਂ ਸਾਨੂੰ। ਕਿੱਥੋਂ ਰੋਡੀ ਲੱਗੀ ਆ, ਰੋਜ਼ ਆ ਕੇ ਇੱਥੇ ਬਹਿ ਜਾਂਦੀ ਹੈਗੀ।
ਹੁਣ ਆਹ ਕੀ ਕਰਦੀਆਂ ਹੈ? ਨਿੱਜੜ ਕੇ ਆ ਤੇਰੇ ਕਰਕੇ ਹੋਇਆ। ਜੇ ਤੂੰ ਪਹਿਲੇ ਦਿਨ ਤੈਨੂੰ ਬਥੇਰਾ ਸਮਝਾਉਂਦੀ ਸੀ ਵੀ ਇਹਨਾਂ ਮੂਹਰੇ ਬੋਲਿਆ ਕਰ, ਬੋਲਿਆ ਕਰ।
ਨਾ ਹੁਣ ਤੂੰ ਕਿਉਂ ਮੈਨੂੰ ਮਾਰਨ ਲੱਗੀ?
ਹਾਂ, ਮਾਰੇ ਨਾ ਆ ਤੇਰੇ ਕਰਕੇ ਸੁਣਦੀ ਆਂ ਮੈਂ ਇੱਥੇ ਬੈਠੀ ਆਂ।
ਮੈਂ ਕੀ ਮਾੜਾ ਕਰਤਾ ਸਾਰਿਆਂ ਦਾ?
ਅਗਲੇ ਨੇ ਸੁਣਾਤਾ ਨਾ ਕਿ ਸਾਡੇ ਘਰ ਦੀਆਂ ਰੋਟੀਆਂ ਖਾਣੀਆਂ।
ਮੈਂ ਕੀ ਕਰਾਂ ਦੱਸ, ਮੇਰੀ ਇਹਦੇ 'ਚ ਕੀ ਗਲਤੀ ਹੈਗੀ ਐ?
ਤੇਰੇ 'ਚ ਗਲਤੀ ਇਹ ਹੈ ਵੀ ਪਹਿਲੇ ਦਿਨੋਂ ਜੇ ਤੂੰ ਆ ਜ਼ਬਾਨ ਚਲਾਉਂਦੀ ਜਿਵੇਂ ਅੱਜ ਚਲਾਉਂਦੀ ਆ ਤਾਂ ਆਹ ਕੰਮ ਨਹੀਂ ਸੀ ਕਰਦਾ ਇਹ।
ਤੁਹਾਡਾ ਹੀ ਨਹੀਂ ਹਿਸਾਬ ਹੁੰਦਾ। ਪਹਿਲਾਂ ਕਹਿੰਦੇ ਸੀ ਸਹੁਰਿਆਂ ਦੇ ਸਾਹਮਣੇ ਬੋਲਣਾ ਨਹੀਂ, ਹੁਣ ਕਹਿੰਦੇ ਆ ਬੋਲਿਆ ਕਰ।
ਅੱਛਾ, ਆ ਸਿਰ 'ਚ ਪਵਾ ਲੈ ਸਵਾਹ ਫਿਰ। ਹਾਂ, ਬੋਲਿਆ ਨਾ ਕਰ। ਜਦੋਂ ਤੈਨੂੰ ਆ ਕਰਤੂਤਾਂ ਦਾ ਪਤਾ ਲੱਗਦਾ ਉਦੋਂ ਤਾਂ ਬੋਲ।
ਮੈਨੂੰ ਕੀ ਪਤਾ ਸੀਗਾ ਵੀ ਇਹ ਕੀ ਖਿਚੜੀ ਪਕਾਈ ਜਾਂਦੇ ਐ।
ਅੱਖ 'ਚ ਤੈਨੂੰ ਕਾਹਨੂੰ ਪਤਾ ਲੱਗਦਾ? ਸੁੰਨੀ ਹੋਈ ਪਈ ਐ, ਸੁੰਨੀ ਨਹੀਂ ਹੋਈ ਪਈ ਐ। ਹਾਂ, ਬੇੜਾ ਧੋਤਾ ਇਹਨੇ ਤਾਂ। ਕੀ ਖਿਚੜੀ ਪਕਾਈ ਜਾਂਦੇ, ਐਡੀਆਂ ਐਡੀਆਂ ਗੱਲਾਂ ਹੋ ਗਈਆਂ, ਹਜੇ ਤੈਨੂੰ ਪਤਾ ਨਹੀਂ ਲੱਗਦਾ।
ਮੈਂ ਕੀ ਕਰਾਂ ਮਾਂ ਹੁਣ? ਤੂੰ ਮੈਨੂੰ ਕੋਈ ਹੱਲ ਤਾਂ ਕੀ ਦੱਸਣਾ, ਸਗੋਂ ਮੇਰੇ ਹੀ ਮਗਰ ਪੈ ਗਈ।
ਆ ਰੋ ਕੇ ਦਿਖਾ ਦਿਆ ਕਰ, ਠੀਕ ਐ? ਰੋਣ ਜੋਗੀ ਐ।
ਮੁਕਾਬਲਾ ਕਰ।
ਹੁਣ ਮੈਂ ਇਹਨਾਂ ਦੇ ਕੀ ਡਾਂਗ ਮਾਰਾਂ ਸਿਰ 'ਚ?
ਜੇ ਡਾਂਗ ਮਾਰੇਂਗੀ ਨਾ, ਬਰਾਬਰ ਮੁਕਾਬਲਾ ਕਰੇਂਗੀ, ਫੇਰ ਹੀ ਲੋਟ ਆਊਗਾ।
ਦੇਖ ਲੈ, ਨਾਲੇ ਤਾਂ ਮਿੱਠੀ ਬਣਦੀ ਫਿਰੂਗੀ ਉਹਦੀ ਮਾਂ, ਤੇ ਦੇਖ ਲੈ ਹੁਣ ਅੱਜ ਪੁੱਤ ਦੀ ਬਣ ਕੇ ਬਹਿ ਗਈ।
ਇਹ ਤਾਂ ਪਹਿਲੇ ਦਿਨ ਪੁੱਤ ਦੀ ਸੀ, ਕਿੱਦੇ ਬਣੀ ਐ ਤੇਰੀ? ਐਂ ਤਾਂ ਦੱਸ ਦੇ ਵੀ ਅੱਜ ਮੇਰੀ ਸੱਸ ਮੇਰੀ ਬਣੀ ਐ। ਗੱਲਾਂ ਦੇਖ ਕਰਦੀ ਐ, ਪੁੱਤ ਦੀ ਬਣ ਕੇ ਬਹਿ ਗਈ।
ਉਹਦੇ ਤਾਂ ਵੱਡੀਆਂ ਵੱਡੀਆਂ ਗੱਲਾਂ ਕਰਦੀ ਸੀ, ਕਹਿੰਦੀ ਨਾ ਪੁੱਤ ਐ ਕਿਵੇਂ ਕੋਈ ਹੋਰ ਲੈ ਆਊਗਾ, ਤੇਰਾ ਘਰ ਮੈਂ ਵਸਾ ਕੇ ਛੱਡੂੰਗੀ, ਐ ਕਿਵੇਂ ਤੇਰਾ ਘਰ ਪੱਟਿਆ ਜਾਊਗਾ। ਦੇਖ ਲੈ ਅੱਜ।
ਇਹਨਾਂ ਦੀ ਸਾਰਿਆਂ ਦੀ ਇੱਕ ਗੱਲ ਐ। ਹੈਂ, ਉਹਦੇ ਇਹਦੀ ਮਾਂ ਧੀ ਆਈ ਸੀ, ਨਾਲੇ ਮਾਂ ਦੀ, ਭਰਾ ਦੀ, ਤਿੰਨਾਂ ਦੀ ਇੱਕ ਗੱਲ ਐ ਇਹਨਾਂ ਦੀ।
ਹੁਣ ਤਾਂ ਮੈਨੂੰ ਪਤਾ ਲੱਗ ਗਿਆ ਵੀ ਇਹ ਸਾਰਿਆਂ ਦੀ ਗੱਲ ਇੱਕ ਹੀ ਹੈ। ਇਹ ਜਿਹੜੇ ਇਕੱਠੇ ਹੀ ਬਹਿੰਦੇ ਆ ਨਾ, ਇਹ ਇਕੱਠੇ ਬੈਠੇ ਹੀ ਖਿਚੜੀ ਪਕਾਉਂਦੇ ਹੈਗੇ ਕੋਈ।
ਉਦੋਂ ਆ ਤੇਰੇ ਕੰਨ ਬੋਲੇ ਹੁੰਦੇ ਆ, ਸੁਣ ਨਹੀਂ ਸਕਦੀ ਵੀ ਕੀ ਗੱਲਾਂ ਕਰਦੇ ਆ? ਹੈਂ,
ਉਹ ਬੈਠਣ ਵੀ ਦੇਵੇ, ਦੇਖਦੀ ਨੀ ਗੀ ਕਿਵੇਂ ਸਿਰ ਚੜ ਚੜ ਬੋਲਦਾ ਹੈਗਾ।
ਅੱਛਾ, ਜੇ ਉਹ ਸਿਰ ਚੜ ਕੇ ਬੋਲਦਾ ਤੇਰੇ ਤਾਂ ਡਰਦੀ ਤੂੰ ਅੰਦਰ ਵੜ ਜਾ ਕਰ।
ਹੋਰ ਕੀ ਕਰਾਂ, ਛਿੱਤਰ ਖਾਈ ਜਾਵਾਂ? ਕਿਸੇ ਦਿਨ ਮਾਰੂਗਾ ਸਿਰ ਸਿਰ ਪਾੜ ਦੂਗਾ।
ਛਿੱਤਰ ਖਾਈ ਜਾ। ਐਂ ਕਿਵੇਂ ਮਾਰੂਗਾ ਤੇਰੇ? ਇਹ ਤਾਂ ਪਹਿਲਾਂ ਹੀ ਸੀ ਜਿਹੜਾ ਤੈਨੂੰ ਕੁੱਟਤਾ, ਹੁਣ ਹੱਥ ਲਾ ਕੇ ਦੇਖੇ। ਕਹਿਤਾ ਨਾ ਮੈਂ ਅੱਜ ਵੀ ਖਬਰਦਾਰ ਹੋ ਜੀ ਜੇ ਮੇਰੀ ਧੀ ਦੇ ਹੱਥ ਲਾਇਆ।
ਨੀ ਮਾਂ, ਕਿਉਂ ਐਵੇਂ ਆਪਦਾ ਆਪ ਖਵਾਇਆ? ਇਹ ਨਹੀਂ ਸੁਧਰਨ ਵਾਲਾ ਬੰਦਾ, ਇਹ ਸਾਰੀ ਉਮਰ ਇਹੀ ਰੰਡੀ ਰੋਣਾ ਰਹੂ, ਦੇਖ ਲਈ ਤੂੰ।
ਫਿਰ ਕੁਛ ਮਰਜ਼ੀ ਹੋ ਜੇ, ਉਹਨੂੰ ਤਾਂ ਇੱਥੇ ਆਉਣ ਨਹੀਂ ਦਿੰਦੇ ਮਨਿੰਦਰ ਨੂੰ ਤਾਂ। ਇਹ ਫਿਰਦਾ ਨਾ ਵੱਡੀਆਂ ਵੱਡੀਆਂ ਛਾਲਾਂ ਮਾਰਦਾ ਵੀ ਮੈਂ ਉਹਨੂੰ ਇੱਥੇ ਲੈ ਆਉਂਗਾ।
ਮਾਂ, ਮੈਂ ਵੀ ਹੁਣ ਬਸ ਮਨ ਪੱਕਾ ਬਣਾ ਲਿਆ, ਆਵੇ ਤਾਂ ਸਹੀ, ਮੈਂ ਤਾਂ ਗੁੱਤਣੀ ਫੜ ਕੇ ਬਾਹਰ ਕੱਢ ਦੂੰਗੀ।
ਉਹ ਕਿੱਥੇ ਆਉਂਦੀ ਐ, ਕਿੱਥੇ ਇਹਦੀ ਉਮਰ ਤੇ ਕਿੱਥੇ ਉਹਦੀ ਉਮਰ।
ਮੰਮੀ, ਹੋਣ ਨੂੰ ਕੀ ਨਹੀਂ ਹੋ ਸਕਦਾਗਾ, ਜਦੋਂ ਇਹ ਇੰਨਾ ਪੱਕਾ ਹੋਇਆ ਬੈਠਾ ਵੀ ਮੈਂ ਤਾਂ ਲਿਆਉਂਗਾ, ਉਹਨਾਂ ਦਾ ਵਿਚਾਰਾਂ ਦਾ ਕੀ ਫੋਹ ਪੈਣ ਦੇਊਗਾ? ਉਹਦੇ ਮਾਂ ਪਿਓ ਤਾਂ ਆਪ ਭੋਲੇ ਨੇ।
ਕੋਈ ਉਹਦਾ ਪਿਓ ਭੋਲਾ ਨਹੀਂ, ਅਗਲਾ ਕਹਿ ਗਿਆ ਸੀ ਉਹਦੇ ਗੱਲ ਵੀ ਅਸੀਂ ਆਪਦੀ ਧੀ ਨੂੰ ਇੱਥੇ ਕਿਵੇਂ ਵਿਆਹ ਵਿਆਹ ਕੇ ਤੋਰ ਦਾਂਗੇ।
ਇਹ ਤਾਂ ਬਾਅਦ 'ਚ ਹੀ ਪਤਾ ਲੱਗੂਗਾ ਕੀ ਬਣਦਾ। ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਗੀ ਇਸ ਬੰਦੇ ਦੀ। ਇਹ ਬੰਦੇ ਨੇ ਤਾਂ ਜੀਣਾ ਹੀ ਹਰਾਮ ਕਰ ਰੱਖਿਆ ਹੈਗਾ।
ਇਹ ਕਹਿੰਦਾ ਨਾ ਵੀ ਵਗ ਜਾ ਇੱਥੋਂ, ਨਾਲੇ ਆਪਦੀ ਧੀ ਨੂੰ ਲੈ ਜਾ, ਓਨਾ ਚਿਰ ਜਾਂਦੀ ਮੈਂ ਵੀ ਨਹੀਂ। ਦੇਖਦੀ ਆ ਕੀ ਕਰਦਾ ਇਹ।
ਮਾਂ, ਤੂੰ ਜਾਈ ਵੀ ਨਾ, ਤੇਰੇ ਬਿਨਾਂ ਦੱਸ ਮੇਰਾ ਕੌਣ ਹੈ ਇੱਥੇ? ਇਹ ਤਾਂ ਸਾਰੇ ਇੱਕ ਮਿੱਕ ਹੋ ਕੇ ਬਹਿ ਗਏ।
ਆਹੋ, ਜਿਹੜੀ ਗੱਲ ਮੈਂ ਤੈਨੂੰ ਕਿਹਾ ਕਰਾਂ ਉਹ ਤੂੰ ਕਹਿ ਦਿਆ ਕਰ, ਆਪ ਤੋਂ ਤੈਨੂੰ ਕਹਿਣੀ ਨਹੀਂ ਆਉਂਦੀ, ਬੁੱਝ ਬਣੀ ਬੈਠੀ ਐ।
ਤੂੰ ਹੁਣ ਦੱਸ ਮੈਂ ਕੀ ਕਰਾਂ? ਜਿਹੜੀ ਤੂੰ ਗੱਲ ਕਹਿੰਦੀ ਮੈਂ ਉਹ ਕਹਿ ਕੇ ਦੇਖ ਲੂੰਗੀ, ਜੇ ਮੇਰਾ ਘਰ ਬਸਿਆ ਰਹਿ ਜੂ ਤਾਂ।
ਤੇ ਘਰ ਵਸਾਉਣਾ ਹੀ ਐ, ਜਾਵੇਂਗੀ ਕਿੱਥੇ?
ਉਹ ਜਵਾਕੜੀਆਂ ਉਹ ਤਾਂ ਵਗ ਜਾਂਦੀਆਂ ਸਕੂਲ, ਉਹਨਾਂ ਦੇ ਹੁੰਦਿਆਂ ਤਾਂ ਜਮਾਂ ਨਹੀਂ ਬੋਲਦਾ, ਦੇਖ ਲੈ ਮਗਰੋਂ ਇਹਨੂੰ ਸ਼ਹਿ ਆ ਜਾਂਦੀ ਹੈ। ਉਹ ਵੀ ਵਿਚਾਰੀਆਂ ਕੀ ਕਰਨ ਜਵਾਕੜੀਆਂ, ਪੱਖ ਲੈਂਦੀਆਂ ਮੇਰਾ।
ਕੋਈ ਨਾ, ਉਹ ਤਾਂ ਖੂਨ ਇਹਨਾਂ ਦਾ ਹੀ ਐ, ਜਵਾਕੜੀਆਂ ਨੂੰ ਆਪੀ ਸਾਹਮਣੇ ਇਹ। ਤੂੰ ਜਵਾਕੜੀਆਂ ਦੀ ਟੈਨਸ਼ਨ ਨਾ ਕਰ। ਜਵਾਕੜੀਆਂ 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 ਨੂੰ ਕੀ ਕੱਢਣਾ?
ਨਾ ਤੇਰੇ ਕਹਿਣ ਦਾ ਮਤਲਬ ਕੀ ਹੈ ਵੀ ਹੁਣ ਮੈਂ ਉਹਨਾਂ ਨੂੰ ਛੱਡ ਕੇ ਵਗ ਜਾ?
ਤੈਨੂੰ ਮੈਂ ਇਹ ਨਹੀਂ ਕਹਿੰਦੀ ਵੀ ਇਸ ਘਰੋਂ ਛੱਡ ਕੇ ਜਾ, ਇਸ ਘਰ ਰਹਿ, ਇਹ ਛੱਡਣਾ ਨਹੀਂ ਇਹ ਘਰ।
ਹਲੋ ਬਾਪੂ ਜੀ, ਹਲੋ ਭੂਆ।
ਲੈ ਪੁੱਤ।
ਲਓ ਚਾਹ ਪੀਓ। ਤੁਹਾਨੂੰ ਪਤਾ ਅੱਜ ਨਾ ਮੈਂ ਵਧੀਆ ਚਾਹ ਬਣਾਈ ਆ, ਅੱਗੇ ਤਾਂ ਮੇਰੇ ਤੋਂ ਵਧੀਆ ਬਣਦੀ ਨਹੀਂ ਸੀ ਬਾਪੂ।
ਦੱਸੀ ਜਾਂਦੀ ਹੈ ਪੁੱਤ, ਚਾਹ ਤਾਂ ਵੀ ਵਧੀਆ ਬਣਾ ਕੇ ਹਾਂ ਮੇਰਾ ਸੋਹਣਾ
ਚਾਹ ਦਾ ਰੰਗ ਹੀ ਦੱਸੀ ਜਾਂਦਾ ਪੁੱਤ।
ਹੋਰ ਬਾਪੂ, ਤੁਸੀਂ ਜਾਣਾ ਨਹੀਂ ਖੇਤ ਅੱਜ?
ਪੁੱਤ।
ਜਾਣਾ ਪੁੱਤ, ਵੈਸਾ ਚਾਹ ਪੀ ਲਾਂ, ਫਿਰ ਮਾਰ ਕੇ ਆਨਾ ਗੇੜਾ ਮੈਂ।
ਠੀਕ ਹੈ, ਰੋਟੀ ਬੰਨਾ?
ਨਹੀਂ ਨਹੀਂ, ਰੋਟੀ ਪੁੱਤ ਫਿਰ ਦੇਖੂਗਾ, ਆ ਕੇ ਦੇਖੂੰਗਾ ਮੈਂ।
ਠੀਕ ਹੈ ਬਾਪੂ ਜੀ। ਉਹ ਬਸ ਬੇਬੇ ਵੀ ਮੈਨੂੰ ਤਾਂ ਸੱਚ ਕਹਿ ਕੇ ਗਈ ਸੀ, ਕਹਿੰਦੇ ਤੇਰੇ ਬਾਪੂ ਨੂੰ ਦੱਸਦੀ, ਉਹ ਵਾਗੀ ਭੋਗ ਤੇ ਕੱਲੀ।
ਚਲ ਕੋਈ ਨਹੀਂ, ਫਿਰ ਜਾ ਜਾਂਦੇ, ਹੁਣ ਜਾਣਾ ਹੀ ਸੀ ਕਿਸੇ ਨੇ ਤਾਂ, ਹਨਾ।
ਹਾਂ। ਚੱਲ ਭੂਆ, ਮੈਂ ਕੰਮ ਕਾਰ ਨਿਬੇੜ ਲਾਂ, ਚੰਗਾ?
ਚਾਹ ਚੂ ਪੀ ਲਈ ਤੂੰ ਵੀ?
ਬਸ ਮੈਂ ਬਾਅਦ ਚ ਪੀ ਲੂੰਗੀ, ਕੰਮ ਕਾਰ ਨਿਬੇੜ ਕੇ ਫੇਰ ਹੀ ਪੀਊਂ ਭੂਆ।
ਚੱਲ ਕੋਈ ਨਹੀਂ, ਨਿਬੇੜਦਾ ਪੁੱਤ।
ਠੀਕ ਹੈ ਭੂਆ।
ਹਾਂ ਠੀਕ ਹੈ, ਜਿਉਂਦੀ ਵਸਦੀ ਰਹਿ, ਨਿਬੇੜ।
ਭੈਣੇ।
ਹਾਂ ਬਾਈ।
ਅੱਜ ਤੂੰ ਇੱਕ ਗੱਲ ਨੋਟ ਕੀਤੀ?
ਕੀ ਚੀਜ਼ ਬਾਈ?
ਅੱਜ ਮਨਿੰਦਰ ਦੇ ਚਿਹਰੇ ਤੇ ਦੇਖਿਆ ਸੀ ਕਿੰਨੀ ਰੌਣਕ ਸੀ, ਕਿੰਨੀ ਖੁਸ਼ ਸੀ ਮੇਰੀ ਧੀ।
ਹਾਂ ਬਾਈ, ਅੱਜ ਤਾਂ ਹੱਸ ਕੇ ਚਾਹ ਫੜਾ ਕੇ ਗਈ ਆਪਾਂ ਨੂੰ।
ਉੱਤੇ ਤਾਂ ਮੈਂ ਦੇਖੀ ਜਾਂਦਾ ਸੀ ਕੁੜੀ ਨੂੰ, ਜਮਾਂ ਐ ਮੂੰਹ ਜਿਹਾ ਬੁੱਸਿਆ ਜਿਹਾ ਕਰੀ ਬੈਠੀ ਸੀ।
ਹੋਰ ਬਾਈ, ਉਹਦੇ ਤਾਂ ਬਾਹਲੀਆਂ ਚੀਕਾਂ ਮਾਰ ਮਾਰ ਰੋਈ ਅਸੀਂ, ਮਸਾਂ ਬਰਾਈ ਜਿੱਦੇ ਆਪਾਂ ਇੱਥੇ ਬਹਿ ਕੇ ਗੱਲ ਕਰੀ ਸੀਗੀ।
ਅੱਜ ਤਾਂ ਮੇਰਾ ਮਨ ਬਹੁਤ ਖੁਸ਼ ਹੈ, ਮੇਰੀ ਧੀ ਦੇ ਚਿਹਰੇ ਤੇ ਰੌਣਕ ਆ ਗਈ।
ਕੋਈ ਨਹੀਂ ਬਾਈ, ਆਊਗੀ ਰੌਣਕ, ਆਊ ਕਿਉਂ ਨਾ। ਪਰਮਾਤਮਾ ਆਪੇ ਹੀ ਜਦੋਂ ਵਕਤ ਪਾ ਦਿੰਦਾ ਨਾ, ਆਪੇ ਹੀ ਉਹ ਫਿਰ ਸਾਰਾ ਕੁਝ ਕਰ ਦਿੰਦਾ, ਬੰਦੇ ਦਾ ਮਨ ਵੀ ਪੱਥਰ ਕਰ ਦਿੰਦਾ। ਬਦਲਤਾ ਨਾ ਇਹਦਾ ਮਨ, ਮੈਂ ਤੈਨੂੰ ਉਦੋਂ ਆਖਿਆ ਸੀ, ਮੈਂ ਕਿਹਾ ਹੌਲੀ ਹੌਲੀ ਸਾਰਾ ਕੁਝ ਸੈੱਟ ਹੋ ਜੂ।
ਉਹ ਤਾਂ ਹੈ ਭੈਣੇ, ਪਰ ਮੈਂ ਇੱਕ ਗੱਲ ਕਹਿ ਰਿਹਾ।
ਹਾਂ ਬਾਈ।
ਆਪਦੀ ਭਰਜਾਈ ਨੂੰ ਵੀ ਇਹ ਗੱਲ ਦੱਸਦੀ ਵੀ ਕੁੜੀ ਕੋਲੇ ਹੁਣ ਇਸ ਤਰ੍ਹਾਂ ਦੀ ਕੋਈ ਗੱਲ ਕਰਨ ਦੀ ਲੋੜ ਨਹੀਂ, ਜੋ ਹੋ ਗਿਆ ਉਹਨਾਂ ਦਾ ਸਾਰਾ ਮਿੱਟੀ ਪਾ ਦੋ ਉਹਦੇ ਤੇ ਬਸ, ਠੀਕ ਹੈ ਨਾ?
ਕੋਈ ਗੱਲ ਨਹੀਂ ਬਾਈ, ਕੋਈ ਨਹੀਂ ਹੁਣ ਗੱਲ ਕਰਦਾ। ਮੈਂ ਤਾਂ ਪਹਿਲਾਂ ਵੀ ਕਹਿਤਾ ਸੀ, ਬਹੂ ਨੂੰ ਵੀ ਕਹਿਤਾ ਸੀ, ਭਾਈ ਹੁਣ ਇਹਦੇ ਕੋਲੇ ਕੋਈ ਇਹੋ ਜਿਹੀ ਗੱਲ ਨਾ ਕਰੋ ਲਿੱਸੀ ਗੱਲ।
ਨਹੀਂ ਨਹੀਂ, ਉਹ ਤੇਰੀ ਭਰਜਾਈ ਨੂੰ ਆਦਤ ਹੈ ਨਾ, ਸਾਰਾ ਦਿਨ ਸਾਰਾ ਦਿਨ ਇਹੀ ਕੁਝ ਕਰੀ ਜਾਂਦੀ ਹੈ ਉਹ।
ਕੋਈ ਨਹੀਂ, ਉਹਨੂੰ ਆ ਜਾਣ ਦੇ, ਉਹਨੂੰ ਮੈਂ ਆਪੇ ਸਮਝਾ ਦੂੰਗੀ ਵੀ ਕੁੜੀ ਕੋਲੇ ਹੁਣ ਜਿਹੜਾ ਕੁਝ ਹੋ ਗਿਆ ਉਹਦੇ ਤੇ ਮਿੱਟੀ ਪਾਓ ਤੇ ਉਹਨੂੰ ਛੱਡੋ, ਹੁਣ ਅੱਗੇ ਵਾਸਤੇ ਸੋਚੋ, ਕੁੜੀ ਕੋਲੇ ਕੋਈ ਗੱਲ ਨਹੀਂ ਕਰਨੀ ਆਪਾਂ।
ਬਸ। ਹਾਂ, ਠੀਕ ਹੈ ਨਾ?
ਹਾਂ।
ਅਸੀਂ ਤਾਂ ਚਾਹੁੰਦੇ ਆ ਵੀ ਇਹ ਹੁਣ ਬਸ ਭੁੱਲ ਜੇ ਜੋ ਕੁਝ ਹੋ ਗਿਆ, ਪ੍ਰਮਾਤਮਾ ਨੇ ਜੋ ਕਰਨਾ ਸੀ ਉਹ ਤਾਂ ਕਰਤਾ, ਠੀਕ ਹੈ ਨਾ? ਉਹਦੇ ਤੇ ਪਾਓ ਮਿੱਟੀ, ਨਵੇਂ ਸਿਰੇ ਤੋਂ ਅਸੀਂ ਆਪਦੀ ਧੀ ਦਾ ਜੋ ਕਰਨਾ ਕਰਾਂਗੇ।
ਹਾਂ, ਇਹਦੀ ਨਵੀਂ ਜ਼ਿੰਦਗੀ ਸ਼ੁਰੂ ਕਰੋ ਹੁਣ ਆਪਾਂ ਲੱਗ ਲਗਾ ਕੇ।
ਬਸ। ਹਾਂ।
ਮੈਂ ਵੀ ਤੈਨੂੰ ਐਂ ਕਹਿਨੀ ਆ ਵੀ ਚੱਲ ਇਹਦਾ ਵੀ ਮਨ ਬਦਲਿਆ, ਆਪਣਾ ਵੀ ਬਦਲਿਆ, ਤੇ ਹੁਣ ਤੂੰ ਬਾਹਲਾ ਟਾਈਮ ਨਾ ਪਾਈ, ਮਹੀਨੇ 20 ਦਿਨ ਦੇ ਵਿੱਚ ਦੇਖ ਕੇ ਕੋਈ ਹੋਰ ਥਾਂ ਤੇ ਕੁੜੀ ਦਾ ਰਿਸ਼ਤਾ ਕਰ ਦੇ।
ਨਹੀਂ ਨਹੀਂ ਭੈਣੇ, ਮੈਂ ਤਾਂ ਆਪ ਹੁਣ ਦੇਖਦਾ ਫਿਰਦਾ ਇੱਕ ਦੋ ਥਾਂ ਤੇ ਮੈਂ ਗੱਲ ਦੇਖ ਤੋਰੀ ਵੀ ਹੈ।
ਹਾਂ।
ਜਿੱਥੇ ਮੈਨੂੰ ਲੱਗਿਆ ਮੁੰਡਾ ਵਧੀਆ, ਕੋਈ ਆਪਾਂ ਨੂੰ ਚੰਗਾ ਘਰ-ਬਾਰ ਮਿਲ ਜਾਂਦਾ ਹੈ, ਜਿੱਥੇ ਮੇਰੀ ਧੀ ਖੁਸ਼ ਰਵੇ, ਆਪਾਂ ਪਤਾ ਨਹੀਂ ਪੁੱਛਦੇ ਬਸ।
ਹਾਂ।
ਹਾਂ ਹੀ ਆਨੀ ਆ ਬਾਈ ਤੈਨੂੰ ਵੀ ਪਹਿਲਾਂ ਤਾਂ ਮੈਂ ਬੈਠੀ ਆਂ ਤੇਰੇ ਬਾਰਗੀ, ਫਿਰ ਇਹ ਹੁਣ ਇਹਦੇ ਨਾਲ ਆਹ ਕੁਛ ਹੋ ਗਿਆ, ਅਗਲਾ ਕਹਿ ਦਿੰਦਾ ਖਬਰ ਇਹ ਕਰਦੀਆਂ ਕੁੜੀਆਂ ਨਾਲ ਐ ਕੁਛ ਕਿਉਂ ਹੁੰਦਾ ਹੈਗਾ। ਆ ਮੇਰੀ ਕਿਸਮਤ ਕੰਨੀ ਦੇਖ ਅੱਗੇ।
ਉਹ ਨਹੀਂ ਨਹੀਂ, ਆਏ ਹੁਣ ਭੈਣੇ, ਆਏ ਤਾਂ ਹੁਣ ਕਿਹਦਾ ਜੀ ਕਰਦਾ ਹੁੰਦਾ ਹੈ? ਹੁਣ ਉਹ ਪਰਮਾਤਮਾ ਦੇ ਉੱਤੇ ਹੈ ਸਭ ਕੁਝ, ਠੀਕ ਹੈ ਨਾ? ਜੋ ਹੋ ਗਿਆ ਹਵਾ ਗਿਆ, ਚਲੋ ਤਾਂ।
ਚਲ ਹਾਂ, ਹੈ ਤਾਂ ਸਹੀ ਬਾਈ, ਪਰਮਾਤਮਾ ਨੇ ਸਾਰਾ ਕੁਛ ਕਰਿਆ। ਚਲ ਹੁਣ ਇਹਦਾ ਤਾਂ ਫਿਰ ਆਪਾਂ ਨੂੰ ਕੋਈ ਹੋਰ ਟਿਕਾਣਾ ਭਾਲ ਕੇ ਕੁੜੀ ਤਾਂ ਬਾਹਰੋਂ ਠਾਉਣੀ ਪਊਗੀ।
ਨਹੀਂ ਨਹੀਂ, ਮੈਂ ਦੇਖਦਾ ਇਹਦਾ ਇੱਕ ਦੋ ਥਾਂ ਤੇ ਹੋਰ ਜਿੱਥੇ ਵੀ ਆਪਾਂ ਨੂੰ ਲੱਗਿਆ, ਸ਼ਾਇਦ ਰੱਬ ਇਹਦੀ ਚੰਗੀ ਸੁਣ ਲੇ, ਸ਼ਾਇਦ ਜੋ ਹੋਇਆ ਚੰਗੇ ਲਈ ਹੋਇਆ ਹੋਵੇ।
ਚੰਗੇ ਲਈ ਹੋਇਆ ਸੀ ਬਾਈ, ਇਹੋ ਜਿਹੇ ਇੱਕ ਵਕਤ ਬੰਦੇ ਨਾਲੋਂ ਖੜਾ ਛੁੱਟਿਆਗਾ ਤੇ ਨਹੀਂ ਖਾਣੀ ਆਪਾਂ ਨੂੰ ਕਿਵੇਂ ਉਹਦੇ ਮਗਰ ਕਰਨਾ ਪੈਂਦਾ ਕੋਈ ਜਾ ਕੇ ਹੇਠ ਉੱਤਾ ਕੁੜੀ ਦਾ, ਤੇ ਕੀ ਆਪਾਂ ਉਹਦੇ ਨਾਲ ਲੜਾਈ ਲੜਦੇ। ਉਹ ਸੀਗਾ ਛਟਿਆ ਬੰਦਾ, ਆਪਾਂ ਐਡੇ ਹੈ ਹੀ ਨਹੀਂ, ਆਪਾਂ ਆਪਦੇ ਪਰਮਾਤਮਾ ਦੀ ਰਜ਼ਾ 'ਚ ਰਹਿਣ ਵਾਲੇ ਆਂ।
ਉਹ ਨਹੀਂ ਨਹੀਂ ਭੈਣੇ, ਹੁਣ ਆਪਾਂ ਐ ਹੁਣ ਕਿਸੇ ਨਾਲ ਕੋਈ ਡੰਗ ਸੋਟੀ ਥੋੜਾ ਹੋਣਾ ਹੈ, ਠੀਕ ਹੈ ਨਾ? ਉਹਨੇ ਤਾਂ ਹੁਣ ਆਪਦੀ ਦਿਖਾਤੀ ਜੋ ਦਿਖਾਣੀ ਸੀ, ਠੀਕ ਹੈ? ਆਪਾਂ ਤਾਂ ਹੁਣ ਸਿਆਣੀ ਗੱਲ ਹੀ ਕਰਨੀ ਹੈ।
ਉਹੀ ਤਾਂ ਮੈਂ ਕਹਿੰਦੀ ਹਾਂ ਬਾਈ ਵੀ ਚੱਲ ਕੋਈ ਨਹੀਂ, ਜਿਹੜਾ ਕੁਝ ਹੋ ਗਿਆ ਠੀਕ ਹੈ, ਤੇ ਬਸ ਹੁਣ ਗਾਹਾਂ ਵਾਸਤੇ ਇਹਦੇ ਸੋਚ ਲਾ ਤੇ ਮਾੜੀ ਜੀ ਗੌਰ ਕਰਕੇ ਕਰੀ ਹੁਣ ਜਿੱਥੇ ਕਰੇਗਾ, ਆਏ ਨਾ ਹੋਵੇ ਵੀ ਅੱਗੇ ਬਹੂ ਇੱਕ ਉਹਨਾਂ ਨੂੰ ਰਿਸ਼ਤਾ ਨਾ ਦੇਈ ਉਹ ਵਿਚੋਲਿਆਂ ਨੂੰ ਹੁਣ।
ਨਾ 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 ਨਾ, ਉਹਨਾਂ ਨੇ ਤਾਂ ਹੁਣ ਸਾਨੂੰ ਪਹਿਲਾਂ ਹੀ ਕੰਨੀ ਹੱਥ ਲਵਾਤੀਆਂ ਹੈਗੀਆਂ, ਠੀਕ ਹੈ ਨਾ?
ਹਾਂ, ਬਸ ਤੂੰ ਆਈਂ ਕਰ।
ਹੁਣ ਜਿੱਥੇ ਵੀ ਕਰਨਾ ਹੈ ਆਪਾਂ ਸਾਰੇ ਰਾਏ ਨਾਲ ਕਰਨਾ ਹੈ। ਹੁਣ ਤੂੰ ਬੈਠੀ ਹੈ, ਠੀਕ ਹੈ, ਆਪਾਂ ਸਾਰਿਆਂ ਨੇ ਰਾਏ ਕਰਕੇ ਜਿੱਥੇ ਸਾਡੀ ਧੀ ਲਈ ਵਧੀਆ ਘਰ-ਬਾਰ ਮਿਲੂਗਾ ਆਪਾਂ ਉੱਥੇ ਤੋਰਾਂਗੇ, ਠੀਕ ਹੈ ਨਾ?
ਹਾਂ। ਨਾ ਨਾ ਬਾਈ, ਕੋਈ ਗੱਲ ਨਹੀਂ।
ਅਸੀਂ ਹੁਣ ਕੋਈ ਕਰੋ, ਇਹ ਤਾਂ ਹੈ ਨਹੀਂ ਵੀ ਜ਼ਬਰਦਸਤੀ ਠਾਣੀ ਹੈ।
ਹਾਂ,
ਜੰਮੀ ਹੈ, ਪਾਲੀ ਹੈ, ਪੜ੍ਹਾਈ ਹੈ, ਹੋਰ ਮਹੀਨਾ ਲੇਟ ਕਰ ਲਾਂਗੇ ਤਾਂ ਕੀ ਹੁੰਦਾ?
ਉਹੀ ਤਾਂ ਮੈਂ ਤੈਨੂੰ ਕਹਿਣੀ ਆ ਬਾਈ ਵੀ ਚੱਲ ਉਹ ਆ ਜਾਣਗੇ ਮਾਂ ਪੁੱਤ, ਤੇ ਉਦੋਂ ਬਾਅਦ ਉਹਨੂੰ ਵੀ ਆਏ ਮਾੜਾ ਜਿਹਾ ਲੜ ਕਰਾਂਗੇ ਆਈ ਨੂੰ। ਅੱਗੇ ਵੀ ਉਹਨੇ ਆਹ ਕੰਡੇ ਬੀਜੇ ਸੀ ਉਹਨੂੰ ਘੱਗਰੇ ਜਿਹੇ ਨੂੰ ਸੱਦ ਕੇ, ਹੁਣ ਗਾਹਾਂ ਵਾਸਤੇ ਆਪਾਂ ਉਹਨੂੰ ਆਖਾਂਗੇ ਵੀ ਤੂੰ ਨਾ ਬੋਲੀ ਰਿਸ਼ਤੇ 'ਚ, ਬੁੜੀਆਂ ਨੇ ਕਰੇ ਰਿਸ਼ਤੇ ਕਦੇ ਸਿਰੇ ਨਹੀਂ ਚੜਦੇ ਹੁੰਦੇ।
ਉਹ ਤਾਂ ਹੈ ਹੀ, ਹੁਣ ਕੀ ਕੀਤਾ ਜਾਵੇ?
ਹਾਂ, ਮਾੜਾ ਜਿਹਾ ਇਹਨੂੰ ਲਲ ਕਰਾਂਗੇ ਆਉਣ ਦੇ ਇਹਦੀ ਮਾਂ ਨੂੰ, ਮਨਿੰਦਰ ਦੀ ਨੂੰ।
ਕੋਈ ਭਾਈ ਉਹ ਪਤਾ ਕੀ ਹੈ, ਹੁਣ ਜੇ ਮੈਂ ਕੁਝ ਕਹਿੰਦਾ ਨਾ ਫਿਰ ਉਹ ਝੱਜੂ ਪਾ ਲੈਂਦੀ ਹੈ ਘਰ ਦੇ ਵਿੱਚ, ਠੀਕ ਹੈ ਨਾ? ਔਰ ਮੈਂ ਗੁੱਸੇ ਦੇ ਵਿੱਚ ਫਿਰ ਕੁਛ ਨਾ ਕੁਛ ਕਰ ਦੂੰਗਾ। ਇਸ ਕਰਕੇ ਮੈਂ ਤੈਨੂੰ ਇਸੇ ਕਰਕੇ ਵੀ ਤੂੰ ਸਿਆਣੀ ਹੈ, ਉਹਨੂੰ ਸਮਝਾ ਕੇ ਤਾਂ ਚਵਲ ਨਾ ਮਾਰੇ ਕਰੇ ਆਪਦੀ ਉਹ ਕੁਰਚ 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 ਕੁੜੀ ਕੋਲੇ ਲੱਗੀ। ਹੁਣ ਕੁੜੀ ਦੇ ਜਵਾਬ ਦਾ ਦੱਸ ਕੀ ਕਸੂਰ ਇਹਦੇ ਚ? ਇਹਦਾ ਜੀ ਕਰਦਾ ਸੀ ਵਿਚਾਰੀ ਦਾ।
ਇਹਦਾ ਕੀ ਕਸੂਰ ਆ ਬਾਈ, ਇਹਦੇ ਕਰਮਾਂ 'ਚ ਆਹ ਲਿਖਿਆ ਸੀ, ਡੰਡ ਇਹਨੇ ਭਰ ਲਿਆ।
ਫੇਰ ਹਾਂ ਫੇਰ ਠੀਕ ਹੈ ਨਾ, ਇਹਦੇ ਕੋਲੇ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ, ਠੀਕ ਹੈ?
ਹਾਂ, ਕੋਈ ਗੱਲ ਨਹੀਂ ਬਾਈ, ਮੈਂ ਉਹਨੂੰ ਆਈ ਨੂੰ ਸਾਰੀ ਗੱਲਬਾਤ ਕਹੂੰਗੀ, ਸਮਝਾਉਂਗੀ।
ਬਸ।
ਬਸ ਹੁਣ ਤੂੰ ਜਿਹੜਾ ਕੰਮ ਕਰੇਗਾ ਮੁੰਡੇ ਨਾਲ ਰਾਏ ਕਰਕੇ, ਆਪਦੀ ਪਿਓ ਪੁੱਤਾਂ ਦੀ ਰਾਏ ਤੁਹਾਡੀ ਜ਼ਰੂਰੀ ਚਾਹੀਦੀ ਹੈ, ਫੇਰ ਗਾਹਾਂ ਅੱਗੇ ਕਦਮ ਪੱਟੀ।
ਨਹੀਂ ਨਹੀਂ ਭੈਣੇ, ਹੁਣ ਰਾਏ ਨਾਲ ਹੀ ਹੋਊਗਾ ਸਾਰਾ ਕੁਝ, ਠੀਕ ਹੈ ਨਾ?
ਹਾਂ।
ਮੁੰਡਾ ਆ ਜਾਂਦਾ ਹੈ, ਇਹਦੀ ਮਾਂ ਨੂੰ ਬਹਾ ਕੇ ਗੱਲ ਕਰਾਂਗੇ। ਤੂੰ ਬੈਠੀ ਹੈ, ਹੁਣ ਤੇਰੇ ਤੋਂ ਤਾਂ ਬਾਹਰ ਨਹੀਂ ਹੈ ਨਾ।
ਹੂੰ।
ਬਸ ਫਿਰ ਜਿਵੇਂ ਆਪਾਂ ਨੂੰ ਲੱਗਿਆ ਆਪਾਂ ਕੁੜੀ ਬਾਹਰ ਉਠਾ ਦੇਣੀ ਹੈ, ਠੀਕ ਹੈ?
ਹਾਂ, ਨਹੀਂ ਕੋਈ ਨਹੀਂ ਬਾਈ, ਕੋਈ ਨਹੀਂ, ਕੋਈ ਨਹੀਂ ਬਾਈ।
ਬਸ ਆਪਣੀ ਧੀ ਸੁਖੀ ਹੋਣੀ ਚਾਹੀਦੀ ਹੈ, ਗੱਲ ਖਤਮ, ਬਸ।
ਹਾਂ, ਆਪਾਂ ਤਾਂ ਹੀ ਆਨੇ ਆ ਵੀ ਕੋਈ ਵਧੀਆ ਟਿਕਾਣਾ ਹੋਵੇ, ਵੀ ਪ੍ਰਮਾਤਮਾ ਜਿਹੜਾ ਇਦੋਂ ਪਹਿਲਾਂ ਦੁੱਖ ਦੇਖ ਲੈ ਦੇਖ ਲੈ, ਗਾਹਾਂ ਹੁਣ ਇਹਨੂੰ ਸੌਖੀ ਰੱਖੀ।
ਬਸ ਬਸ ਠੀਕ ਹੈ, ਕੋਈ ਨਹੀਂ।
ਹਾਂ।
ਕਿਹੜੇ ਪਾਸੇ ਜਾਵਾਂ ਮੈਂ, ਕਿਹੜੇ ਪਾਸੇ ਜਾਵਾਂ, ਕਿਹੜੇ ਪਾਸੇ ਜਾਵਾਂ ਮੈਂ, ਕਿਹੜੇ ਪਾਸੇ ਜਾਵਾਂ।